ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan ਗੁਰਮਿੱਤਰ ਸਿੰਘ। ਜਿਵੇਂ ਆਪਾਂ ਕੁਦਰਤੀ ਖੇਤੀ ਵਿੱਚ ਗੱਲ ਕਰਦੇ ਹਾਂ ਫਸਲਾਂ ਦੀ, ਬਹੁਤ ਸਾਰੇ ਕਿਸਾਨ ਵੀਰਾਂ ਨੂੰ ਜਾਂ ਦੋਸਤਾਂ ਨੂੰ ਲੱਗਦਾ ਵੀ ਫਸਲਾਂ ਕਮਜ਼ੋਰ ਰਹਿ ਜਾਂਦੀਆਂ ਨੇ। ਸੋ ਇਹਦੇ ਵਿੱਚ ਹੁਣ ਆਪਾਂ ਗੰਨੇ ਦੇ ਵਿੱਚ ਆਏ ਹਾਂ, ਜੰਗਲ ਮੈਂ ਵਿਧੀ ਮਾ ਗਿਆ ਤੇ ਜਿਵੇਂ ਆਮ ਦੂਜਾ ਗੰਨਾ ਓਨਾ ਹੀ ਇਹ ਮੋਟਾ ਹੋ ਚੁੱਕਿਆ ਤੇ ਬਿਲਕੁਲ ਸੋਕੇ ਜਿਹੇ ਆ। ਜੋ ਬਾਰਿਸ਼ਾਂ ਦਾ ਪਾਣੀ ਐਤਕੀ ਵੱਧ ਲੱਗਿਆ, ਉਹ ਮਿੱਟੀ ਨੇ ਸਟੋਰ ਕਰ ਲਿਆ। ਤੁਸੀਂ ਇਹ ਦੇਖੋ, ਆਹ ਗੰਨਾ, ਤੁਸੀਂ ਆ ਮਤਲਬ ਇਹਨੂੰ ਮੁੱਠੀ 'ਚ ਫੜੇ ਤੇ ਦੱਸਦਾ। ਸੋ ਸਾਰੇ ਇਸ ਤਰ੍ਹਾਂ ਇਹਦੀ ਲੰਬਾਈ ਵੀ ਵਧੀਆ, ਨਾ ਇਹਨੂੰ ਕੋਈ ਮਿੱਟੀ ਲਾਈ ਆ, ਨਾ ਬੰਨਿਆ, ਨਾ ਕੋਈ ਦਵਾਈ, ਨਾ ਕੋਈ ਉਸ ਤਰ੍ਹਾਂ ਦਾ ਸਪਰੇਅ ਜਾਂ ਕੋਈ ਵੀ ਨਹੀਂ ਵਰਤਦੇ। ਧਰਤੀ ਦੇ ਥੱਲੇ ਕੈਮਰਾ ਦੇਖੋ ਤਾਂ ਨਦੀਨ ਖੜੇ ਨੇ ਤੇ ਨਦੀਨ ਵੀ ਧਰਤੀ ਦੀ ਰਿਪੇਅਰ ਕਰਦੇ ਨੇ। ਤੇ ਇਹਦੇ ਵਿੱਚ ਖਾਸ ਗੱਲ ਆ ਵੀ ਇਹ ਮਲਚਿੰਗ ਵਾਂਗ ਬਣੇ ਹੁੰਦੇ ਨੇ, ਇਹਨੂੰ ਲਾਈਵ ਮਲਚਿੰਗ ਵੀ ਕਹਿ ਸਕਦੇ ਆ। ਨਦੀਨ ਉੱਥੇ ਨੁਕਸਾਨ ਨਹੀਂ ਕਰ ਸਕਦੇ ਜਿੱਥੇ ਉਹ ਫਸਲ ਤੋਂ ਨੀਵੇਂ ਨੇ ਤੇ ਉਹ ਮਿੱਟੀ ਨੂੰ ਢੱਕ ਕੇ ਰੱਖਦੇ ਨੇ। ਸੋ ਇਹ ਕੁਦਰਤ ਦਾ ਬਹੁਤ ਵਧੀਆ ਡਿਜ਼ਾਈਨ ਆ। ਜਦੋਂ ਆਪਾਂ ਇਹਨੂੰ ਸਮਝਦੇ ਹਾਂ, ਕੁਦਰਤ ਨਾਲ ਜੁੜਦੇ ਹਾਂ, ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਤੇ ਆਪਣੇ ਖਰਚੇ ਘਟਦੇ ਨੇ। ਸੋ ਆਪਾਂ ਇਸ ਤਰ੍ਹਾਂ ਕੁਦਰਤੀ ਖੇਤੀ 'ਚ ਹਰ ਤਰ੍ਹਾਂ ਦੀ ਫਸਲ ਲੈ ਸਕਦੇ ਹਾਂ। ਸੋ ਇਹ ਆਪਣਾ ਕੁਦਰਤੀ ਖੇਤੀ ਵਾਲਾ ਗੰਨਾ ਜੀ, ਜਿੰਨਾ ਕੁ ਆਪਣਾ ਘਰ ਜੋਗਾ ਗੁੜ ਹੁੰਦਾ ਉਹ ਵਧੀਆ ਸਰ ਜਾਂਦਾ। ਸੋ ਇਸ ਤਰ੍ਹਾਂ ਆਪਾਂ ਘੱਟ ਖਰਚੇ ਨਾਲ ਅਲੱਗ-ਅਲੱਗ ਫਸਲਾਂ ਪੈਦਾ ਕਰ ਲੈਂਦੇ ਹਾਂ। ਧੰਨਵਾਦ ਜੀ।